ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਕਰਦੇ ਹਾਂ ਤੁਹਾਡਾ ਕੰਬੋਜ ਡੇਅਰੀ ਫਾਰਮ ਤੇ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਐਡਰੈਸ ਨੋਟ ਕਰਿਓ ਮਿੱਤਰੋ, ਸ਼ਹਿਰ ਆਪਣਾ ਹੈਗਾ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਆਪਣੀ ਹੈਗੀ ਆ ਜੀ ਪੱਟੀ। ਲਾਗੇ ਆਪਾਂ ਨੂੰ ਹਰੀਕੇ, ਪੱਟੀ ਮੋੜ 4 ਕਿਲੋਮੀਟਰ, ਹਰੀਕੇ ਆਪਾਂ ਨੂੰ 14 ਕਿਲੋਮੀਟਰ ਪੈਂਦਾ ਜੇ, ਤਰਨਤਾਰਨ ਆਪਾਂ ਨੂੰ 22 ਕਿਲੋਮੀਟਰ ਜੇ। ਜੇ ਕਿਸੇ ਵੀਰ ਨੇ ਵਿਜ਼ਿਟ ਕਰਨੀ ਹੋਵੇ ਤਾਂ ਮੋਬਾਈਲ ਨੰਬਰ 9855016048 ਮੇਰੇ ਨਾਲ ਕੰਟੈਕਟ ਕਰ ਸਕਦਾ ਜੇ। ਆਹ ਝੋਟੀ ਜਿਹੜੀ ਸੂਈ ਆ, ਤੀਜਾ ਸੂਆ ਸੂਈ ਜੇ। ਇਹ ਆਪਣੀ ਘਰ ਦੀ ਝੋਟੀ, ਆਪਣੇ ਰਿਸ਼ਤੇਦਾਰਾਂ ਕੋਲ ਆਈ ਹਿਸਾਬ ਨਾਲ। ਪਿਛਲੇ ਸੂਏ ਦਾ ਇਹਦਾ 16-17 ਕਿਲੋ ਦੁੱਧ ਸੀ ਜੀ। ਸੱਜਰ ਸੂਈ ਹੈ ਜੇ, ਹੁਣੇ 10 ਮਿੰਟ ਹੋਏ ਸੂਈ ਨੂੰ। ਮੇਰਾ ਇਰਾਦਾ ਵੀਡੀਓ ਬਣਾ ਕੇ ਪਾ ਦਈਏ ਜੀ। ਬਹੁਤ ਬਰੀਡ ਵਾਲੀ ਝੋਟੀ ਹੈ ਜੀ, ਇੱਕ ਰੰਗ ਵਾਲੀ ਪਿਓਰ ਹਰਿਆਣੇ ਦੀ ਝੋਟੀ ਜੇ। ਕੱਟੀ ਨੂੰ ਜਨਮ ਦਿੱਤਾ ਇਹਨੇ ਵੀਰ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਨੂੰ ਪਿਆਰ ਦੇਣ ਲਈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸੱਜਣੋ। ਹੋਰ ਵੀ ਆਪਣੇ ਕੋਲ ਮੱਝਾਂ ਝੋਟੀਆਂ ਹੈਗੀਆਂ ਵਾ, ਸਪੈਸ਼ਲ ਸੱਜਰ ਸੂਈ ਹੋਣੇ ਤੇ ਮੇਰਾ ਇਰਾਦਾ ਇਹਦੀ ਵੀਡੀਓ ਬਣਾ ਕੇ ਪਾ ਦਈਏ। ਜੇ ਤੇ ਝੋਟੀ ਰਹਿ ਗਈ ਮੇਰੇ ਕੋਲ, ਦੁੱਧ 18 ਪਲੱਸ ਮੈਂ ਚਵਾ ਕੇ ਕੰਡਾ ਰਖਾ ਕੇ ਦਊਂ, ਨਹੀਂ ਤੇ 16-17 ਕਿਲੋ ਖੁੱਲਾ ਡੁੱਲਾ ਪਿਛਲੇ ਸੂਏ ਦਿੱਤਾ। ਦੁੱਧ ਦੇ ਵੀਰ ਜੀ ਹੁੰਦਾ ਸਾਂਭ ਦਾ। ਬਾਕੀ ਰੇਟ ਦਾ ਆਪਾਂ ਕਰ ਦੇਣਾ ਵਾ 1,35,000 ਰੁਪਈਆ। 1,27,000 ਰੁਪਈਏ ਦੀ ਝੋਟੀ ਆਪਾਂ ਜੈਸ ਤੇ ਨੋ, ਪਹੁੰਚ ਫ੍ਰੀ ਵੀਰ ਜੀ 100 ਕਿਲੋਮੀਟਰ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।